ਹੁਣ ਸੰਸਾਰ ਵਿੱਚ ਇੱਕ ਨਵੀਂ ਵੱਡੀ ਬਿਮਾਰੀ ਜਿਹੜੀ ਆ ਸ਼ੁਰੂਆਤ ਹੋ ਚੁੱਕੀ ਆ ਜਾਂ ਉਹਦੀ ਸ਼ੁਰੂਆਤ ਕਰ ਦਿੱਤੀ ਗਈ ਆ, ਜੋ ਸਾਡੇ ਘਰਾਂ ਨੂੰ, ਜੋ ਸਾਡੀਆਂ ਧੀਆਂ ਪੁੱਤਾਂ ਨੂੰ ਜਾਂ ਸਾਡੀਆਂ ਨਸਲਾਂ ਨੂੰ ਜਾਂ ਸਾਡੇ ਖਾਨਦਾਨ ਨੂੰ ਹੀ ਤਬਾਹ ਕਰਕੇ ਛੱਡੇਗੀ। ਤੁਸੀਂ ਵੇਖਦੇ ਹੋ ਕਿ ਸਮੇਂ-ਸਮੇਂ ਤੇ ਕੁਝ ਸ਼ੈਤਾਨ ਲੋਕ, ਕੁਝ ਘਟੀਆ ਜਿਹੜੀਆਂ ਨੇ ਏਜੰਸੀਆਂ ਨੇ, ਉਹ ਇੱਕ ਅਜਿਹੀਆਂ ਸਾਜ਼ਿਸ਼ਾਂ ਰਚਦੀਆਂ ਨੇ ਜਿਹੜੀਆਂ ਲੋਕਾਂ ਦੇ ਧੀਆਂ ਪੁੱਤਾਂ ਦੀ ਜ਼ਿੰਦਗੀ ਨੂੰ ਤਬਾਹ ਕਰ ਦਿੰਦੀਆਂ ਨੇ, ਲੋਕਾਂ ਦੇ ਕਿਰਦਾਰ ਖਤਮ ਕਰ ਦਿੰਦੀਆਂ ਨੇ, ਲੋਕਾਂ ਦੇ ਘਰਾਂ ਦੇ ਘਰ ਜਿਹੜੇ ਨੇ ਉਹ ਤਬਾਹ ਹੋ ਜਾਂਦੇ ਨੇ। ਜਿਵੇਂ ਪਹਿਲਾਂ ਆਪਾਂ ਇੱਕ ਉਦਾਹਰਨ ਲੈ ਲਈਏ, ਫਿਰ ਆਪਾਂ ਆਪਣੀ ਗੱਲ ਕਰਦੇ ਹਾਂ ਕਿਹੜੀ ਬਿਮਾਰੀ ਆ ਤੇ ਕਿੰਜ ਸ਼ੁਰੂ ਹੋ ਚੁੱਕੀ ਆ ਤੇ ਸਾਡੇ ਘਰਾਂ 'ਚ ਕਿਵੇਂ ਉਹ ਪੈਰ ਪਸਾਰ ਰਹੀ ਆ। ਜੇ ਅਸੀਂ ਧਿਆਨ ਦੇ ਲਾਂਗੇ ਤੇ ਬਚ ਜਾਂਗੇ, ਜੇ ਅਸੀਂ ਧਿਆਨ ਨਹੀਂ ਦੇਵਾਂਗੇ ਤਾਂ ਫਿਰ ਸਾਨੂੰ ਪਛਤਾਉਣਾ ਪਵੇਗਾ, ਸਾਨੂੰ ਆਪਣੇ ਆਪ ਤੇ ਰੋਣਾ ਪਵੇਗਾ ਕਿ ਅਸੀਂ ਸਮੇਂ ਨਾਲ ਕਿਉਂ ਨਹੀਂ ਜਾਗੇ। ਆਪਾਂ ਇੱਕ ਉਦਾਹਰਨ ਪਹਿਲਾਂ ਲੈ ਲਈਏ, ਜਿਵੇਂ ਬਹੁਤ ਸਾਰੇ ਸੰਸਾਰ ਦੇ ਵਿੱਚ ਕਈ ਤਰ੍ਹਾਂ ਦੀਆਂ ਲਹਿਰਾਂ ਉੱਠਦੀਆਂ ਨੇ। ਜਿਵੇਂ ਪਿਛਲੇ ਸਮੇਂ 'ਚ ਇੱਕ ਨਸ਼ਿਆਂ ਦੀ ਲਹਿਰ ਉੱਠੀ ਸੀ ਕਿ ਸ਼ੁਰੂਆਤੀ 'ਚ ਆਪਾਂ ਕਿਸੇ ਨੇ ਧਿਆਨ ਨਾ ਬਹੁਤਾ ਦਿੱਤਾ। ਕੁਝ ਲੋਕਾਂ ਨੇ ਸਾਨੂੰ ਕਿਹਾ ਵੀ ਕਿ ਤੁਹਾਡੇ ਪੰਜਾਬ ਦੇ ਵਿੱਚ ਬਹੁਤ ਬੁਰਾ ਹਾਲ ਆ, ਅਸੀਂ ਨਹੀਂ ਮੰਨੇ ਲੋਕ। ਫਿਰ ਉਹ ਸਹਿਜੇ ਸਹਿਜੇ ਸਾਡੇ ਮਤਲਬ ਸ਼ਹਿਰਾਂ 'ਚ, ਪਿੰਡਾਂ 'ਚ, ਕਸਬਿਆਂ 'ਚ, ਇੱਥੋਂ ਤੱਕ ਕਿ ਘਰਾਂ 'ਚ ਤੇ ਗਲੀ ਮੁਹੱਲੇ 'ਚ ਆ ਵੜੀ। ਉਸ ਬਿਮਾਰੀ ਚਿੱਟੇ ਨੇ ਸਾਡੇ ਕਿੰਨੇ ਧੀਆਂ ਪੁੱਤ ਬਰਬਾਦ ਕਰ ਦਿੱਤੇ, ਘਰਾਂ ਦੇ ਘਰ ਖਾ ਗਈ, ਲੋਕਾਂ ਦੇ ਘਰ ਬਾਰ ਵਿਕ ਗਏ, ਜਾਇਦਾਦਾਂ ਵਿਕ ਗਈਆਂ, ਧੀਆਂ ਪੁੱਤਾਂ ਦੇ ਕਿਰਦਾਰ ਵਿਕ ਗਏ, ਕਈਆਂ ਦੇ ਬਾਪ ਮਰ ਗਏ, ਕਈਆਂ ਔਰਤਾਂ ਦੇ ਤਲਾਕ ਹੋ ਗਏ, ਬਹੁਤ ਕੁਛ ਹੋਇਆ। ਲੇਕਿਨ ਅਸੀਂ ਹੁਣ ਜਾਗੇ ਜਾ ਕੇ ਕਿੰਨੇ 20-30 ਸਾਲਾਂ ਬਾਅਦ ਹੁਣ ਸਾਡੇ ਧੀਆਂ ਪੁੱਤ, ਅਸੀਂ ਸਾਰੇ ਲੋਕ ਉਸ ਬੁਰਾਈ ਦੇ ਖਿਲਾਫ ਬੋਲ ਰਹੇ ਹਾਂ। ਪਰ ਹੁਣ ਜਿਹੜੀ ਨਵੀਂ ਬਿਮਾਰੀ ਸ਼ੁਰੂ ਕੀਤੀ ਆ, ਉਹ ਇਹਦੋਂ ਵੀ ਜ਼ਿਆਦਾ ਘਾਤਕ ਆ, ਇਹਦੋਂ ਵੀ ਜ਼ਿਆਦਾ ਮਾੜੀ ਆ, ਜਿਹਦੇ ਵੱਲ ਸਾਨੂੰ ਸਾਰਿਆਂ ਨੂੰ ਧਿਆਨ ਦੇਣਾ ਪਵੇਗਾ। ਜੇ ਨਾ ਦੇਵਾਂਗੇ ਤੇ ਸਾਡੇ ਇਹਦਾ ਇਕੱਲਾ ਪੰਜਾਬ ਦੇ ਨਾਲ ਨਹੀਂ, ਇਕੱਲਾ ਇੰਡੀਆ ਨਾਲ ਨਹੀਂ, ਇਕੱਲਾ ਹੋਰ ਦੇਸ਼ਾਂ ਦੇ ਨਾਲ ਨਹੀਂ ਆ, ਸੰਸਾਰ ਦੇ ਹਰ ਉਸ ਦੇਸ਼ ਦੇ ਨਾਲ ਆ ਜਿਸ ਦੇਸ਼ 'ਚ ਇਹ ਬਿਮਾਰੀ ਜਿਹੜੀ ਆ ਤੇਜ਼ੀ ਨਾਲ ਫੈਲ ਰਹੀ ਆ ਜਾਂ ਫੈਲਾਈ ਜਾ ਰਹੀ ਆ। ਤੁਸੀਂ ਵੇਖਿਆ ਹੋਣਾ ਕਿ ਅੱਜ ਦਾ ਸਮਾਂ ਇੰਟਰਨੈਟ ਦਾ ਸਮਾਂ ਆ, ਸੋਸ਼ਲ ਮੀਡੀਆ ਦਾ ਸਮਾਂ, ਜਿਹ 'ਚ ਵੱਖ-ਵੱਖ ਪਲੇਟਫਾਰਮ ਮਿਲ ਜਾਂਦੇ ਨੇ, ਚਾਹੇ ਉਹ ਯੂਟਿਊਬ ਹੋਵੇ, ਚਾਹੇ ਉਹ ਫੇਸਬੁੱਕ ਹੋਵੇ, ਚਾਹੇ ਉਹ ਕੋਈ ਵੀ ਮਤਲਬ ਪਲੇਟਫਾਰਮ ਕਹਿ ਲਓ ਤੁਸੀਂ। ਉਹਨਾਂ ਪਲੇਟਫਾਰਮਾਂ ਤੇ ਕੁਝ ਲੋਕਾਂ ਨੇ ਅਸ਼ਲੀਲ ਵੀਡੀਓਜ਼ ਪੇਸ਼ ਕਰਨੀਆਂ ਸ਼ੁਰੂ ਕਰ ਦਿੱਤੀਆਂ, ਕਿਉਂਕਿ ਅੱਜ ਮੋਬਾਈਲ ਬਹੁਤ ਸਾਰੇ ਲੋਕਾਂ ਦੇ ਕੋਲ ਆ, ਨਿੱਕੇ ਬੱਚਿਆਂ ਦੇ ਕੋਲ ਵੀ ਆ, ਵੱਡਿਆਂ ਕੋਲ ਵੀ ਆ। ਤੇ ਜਿਹੜੇ ਛੋਟੀ ਉਮਰ ਦੇ ਬੱਚੇ ਨੇ, ਜਿਵੇਂ ਮੰਨ ਲਓ 15-16 ਸਾਲਾਂ ਦਾ ਕੋਈ ਬੱਚਾ ਆ ਜਾਂ 10-12 ਸਾਲਾਂ ਦਾ ਬੱਚਾ ਆ, ਜਦੋਂ ਉਹ ਵੀ ਇੰਟਰਨੈਟ ਚਲਾਉਂਦਾ ਤੇ ਉਹਦੇ ਨੈੱਟ ਤੇ ਵੀ ਇਹ ਵੀਡੀਓਜ਼ ਆਉਂਦੀਆਂ ਨੇ। ਉਸ ਛੋਟੀ ਉਮਰ ਦੇ ਬੱਚਿਆਂ ਨੂੰ, ਕਿਉਂਕਿ ਉਹ ਧੀਆਂ ਪੁੱਤ ਸਾਡੇ ਹੀ ਨੇ, ਉਹਨਾਂ ਦੇ ਕਿਰਦਾਰ ਖਤਮ ਕੀਤੇ ਜਾ ਰਹੇ ਨੇ, ਉਹਨਾਂ ਦੇ ਦਿਮਾਗ 'ਚ ਅਸ਼ਲੀਲਤਾ ਭਰੀ ਜਾ ਰਹੀ ਆ, ਉਹਨਾਂ ਦੇ ਦਿਮਾਗ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਪਾ ਕੇ ਉਹਨਾਂ ਦਾ ਬਚਪਨਾ ਖੋਹਿਆ ਜਾ ਰਿਹਾ ਆ, ਜਿਹਦੇ ਕਰਕੇ ਬੱਚੇ ਛੋਟੀ ਉਮਰ 'ਚ ਜਵਾਨ ਹੋ ਰਹੇ ਨੇ।
ਜਦੋਂ ਉਹ ਜਵਾਨ ਹੋ ਰਹੇ ਨੇ, ਉਹਨਾਂ ਦੇ ਕੱਦ ਛੋਟੇ ਰਹਿ ਰਹੇ ਨੇ, ਉਹਨਾਂ ਦੇ ਵਿੱਚ ਚੰਗੀਆਂ ਗੱਲਾਂ ਸੁਣਨ ਦੀ ਸ਼ਕਤੀ ਖਤਮ ਹੋ ਰਹੀ ਆ, ਉਹਨਾਂ 'ਚ ਗੁੱਸਾ ਵੱਧ ਰਿਹਾ, ਉਹਨਾਂ 'ਚ ਕਾਹਲਾਪਨ ਵੱਧ ਰਿਹਾ, ਉਹਨਾਂ 'ਚ ਇਕੱਲੇਪਨ ਦੀ ਸੋਚ ਵੱਧ ਰਹੀ ਆ। ਇਵੇਂ ਇਹ ਜਿਹੜੀ ਸੋਚ ਸਹਿਜੇ ਸਹਿਜੇ ਵਧੇਗੀ। ਜਦੋਂ ਇਹ ਬੱਚੇ ਇਹਨਾਂ ਚੀਜ਼ਾਂ ਦੇ ਸ਼ਿਕਾਰ ਹੋ ਗਏ, ਫਿਰ ਇਹਨਾਂ ਨੇ ਮਾਪਿਆਂ ਦੀ ਨਹੀਂ ਸੁਣਨੀ। ਜਦੋਂ ਮਾਪਿਆਂ ਦੀ ਨਹੀਂ ਸੁਣਨੀ, ਫਿਰ ਇਹ ਬਾਗੀ ਹੋ ਜਾਣਗੇ, ਘਰ ਛੱਡ ਕੇ ਵੀ ਭੱਜ ਸਕਦੇ ਆ, ਮਨ ਚਾਹੇ ਵਿਆਹ ਕਰਾ ਸਕਦੇ ਆ, ਮਨ ਚਾਹੇ ਫੈਸਲੇ ਕਰ ਸਕਦੇ ਆ। ਫਿਰ ਇੱਕ ਨਹੀਂ, ਦੋ ਨਹੀਂ, ਤਿੰਨ ਨਹੀਂ, ਚਾਰ ਨਹੀਂ, ਕਈ ਕਈ ਜਗ੍ਹਾ ਤੇ ਵਿਆਹ ਕਰਨ ਤੋਂ ਬਾਅਦ ਵੀ ਇਹਨਾਂ ਦਾ ਵਸੇਬਾ ਨਹੀਂ ਹੋਵੇਗਾ। ਇਹ ਦੁੱਖ ਸਾਡੀਆਂ ਆਉਣ ਵਾਲੀਆਂ ਪੀੜ੍ਹੀਆਂ ਨੂੰ ਭੁਗਤਣਾ ਪਵੇਗਾ। ਸਾਡੀਆਂ ਜਿਹੜੀਆਂ ਔਲਾਦਾਂ ਨੇ, ਉਹਨਾਂ ਦੇ ਵਿੱਚ ਬਹੁਤ ਤਰ੍ਹਾਂ ਦੇ, ਕਈ ਤਰ੍ਹਾਂ ਦੇ DNA ਜਿਹੜੇ ਆ ਵਿਕਸਿਤ ਹੋਣਗੇ, ਜਿਹੜੇ ਨੈਗੇਟਿਵ ਵੀ ਹੋ ਸਕਦੇ ਨੇ। ਮੈਂ ਸਮਝਦਾ ਕਿ ਸਾਡੇ ਸਾਰਿਆਂ ਲੋਕਾਂ ਨੂੰ ਜਿਵੇਂ ਨਸ਼ੇ ਦੇ ਪ੍ਰਤੀ ਜਾਗਰੂਕ ਹੋਏ ਆ, ਉਸੇ ਤਰ੍ਹਾਂ ਸਾਡੇ ਜਿਹੜੇ ਮਾਂ-ਬਾਪ ਨੇ, ਭੈਣ ਭਰਾ ਨੇ, ਖਾਸ ਕਰਕੇ ਜਿਨ੍ਹਾਂ ਦੇ ਬੱਚੇ ਪਲੱਸ 2 ਤੱਕ ਪੜ੍ਹਦੇ ਨੇ, ਉਹ ਜ਼ਰੂਰ ਪਿਓ ਪੁੱਤ ਇਕੱਠਾ ਮੋਬਾਈਲ ਵਰਤਣ। ਮਾਂ ਜੇ ਉਹਨਾਂ ਦੀ ਧੀ ਪਲੱਸ 2 ਤੱਕ ਪੜ੍ਹਦੀ ਆ, ਤਾਂ ਉਹਨੂੰ ਮਾਂ ਧੀ ਇਕੱਠਾ ਮੋਬਾਈਲ ਵਰਤਣ, ਇੱਕੋ ਹੀ ਫੋਨ ਵਰਤਣ, ਤਾਂ ਕਿ ਮਾਂ ਨੂੰ ਪਤਾ ਲੱਗੇ ਕਿ ਮੇਰੀ ਧੀ ਕਿਵੇਂ ਦੀਆਂ ਵੀਡੀਓਜ਼ ਵੇਖਦੀ ਆ ਤੇ ਧੀ ਨੂੰ ਵੀ ਪਤਾ ਲੱਗੇ ਕਿ ਮੇਰੀ ਮਾਂ ਦਾ ਕਿਰਦਾਰ ਕਿੱਦਾਂ ਦਾ। ਇਸੇ ਤਰ੍ਹਾਂ ਪਿਓ ਜਿਹੜਾ ਵਾ, ਜੇ ਉਹਦਾ ਬੱਚਾ ਪਲੱਸ 2 ਤੱਕ ਪੜ੍ਹ ਰਿਹਾ, ਮੰਨ ਲਓ 7ਵੀਂ, 8ਵੀਂ, 9ਵੀਂ ਕਲਾਸ, ਕਿਸੇ ਵੀ ਕਲਾਸ 'ਚ ਪੜ੍ਹ ਰਿਹਾ, ਉਹ ਬੱਚੇ ਤੇ ਚੰਗਾ ਪ੍ਰਭਾਵ ਪਵੇਗਾ ਕਿ ਮੇਰਾ ਬਾਪ ਚੰਗੀਆਂ ਵੀਡੀਓਜ਼ ਵੇਖਦਾ, ਬੱਚੇ ਦਾ ਕਿਰਦਾਰ ਬਣੂਗਾ। ਜੇ ਬਾਪ ਗਲਤ ਵੀਡੀਓ ਵੇਖੇਗਾ ਤੇ ਬੱਚੇ ਦਾ ਕਿਰਦਾਰ ਖਤਮ ਹੋਏਗਾ। ਜੇ ਬੱਚਾ ਗਲਤ ਵੀਡੀਓ ਵੇਖੇਗਾ ਤੇ ਉਹਨਾਂ ਨੂੰ ਪਤਾ ਲੱਗ ਜਾਵੇਗਾ। ਮੈਂ ਤੁਹਾਡਾ ਆਪਣਾ principal Bachittar Singh Tarsikka, ਇਸ ਆਸ ਦੇ ਨਾਲ ਕਿ ਤੁਸੀਂ ਸਾਰੇ ਜਾਣੇ ਇਸ ਵਿਸ਼ੇ ਤੇ ਸੋਚੋਗੇ।